ਸੋਰਠ ਮਹੱਲਾ ਪੰਜਵਾਂ ਘਰ ਪਹਿਲਾ। ਤਿਤੁਕੇ ਏਕ ਓੰਕਾਰ ਸਤਿਗੁਰ ਪ੍ਰਸਾਦਿ। ਕਿਸ ਹਉ ਜਾਚੀ ਕਿਸ ਆਰਾਧੀ ਜਾ ਸਭ ਕੋ ਕੀਤਾ ਹੋਸੀ। ਜੋ ਜੋ ਦੀਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਕਿਸ ਹਉ ਜਾਚੀ ਕਿਸ ਆਰਾਧੀ ਜਾ ਸਭ ਕੋ ਕੀਤਾ ਹੋਸੀ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਸੋਰਠ ਦੇ ਵਿੱਚ ਅੰਗ 608 ਦੇ ਉੱਪਰ ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਕਿਸ ਹਉ ਜਾਚੀ ਕਿਸ ਆਰਾਧੀ ਜਾ ਸਭ ਕੋ ਕੀਤਾ ਹੋਸੀ। ਕਿਸ ਹਉ ਜਾਚੀ ਅਰਥਾਤ ਕਿ ਕਿਹਦੇ ਕੋਲੋਂ ਮੈਂ ਕੋਈ ਯਾਚਨਾ ਕਰਨੀ ਕਰਾਂ, ਕੁਝ ਮੰਗਣਾ ਕਰਾਂ ਅਤੇ ਕਿਹਦੀ ਮੈਂ ਆਰਾਧਨਾ ਕਰਨੀ ਕਰਾਂ। ਜਾ ਸਭ ਕੋ ਕੀਤਾ ਹੋਸੀ, ਜਦ ਕਿ ਸਾਰਾ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਕੀਤਾ ਹੀ ਹੋ ਰਿਹਾ ਹੈ। ਮਹਾਰਾਜ ਕਹਿੰਦੇ, ਜੋ ਜੋ ਦੀਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਤੇ ਜਿਹੜਾ ਜਿਹੜਾ ਵੀ ਇਸ ਜਗਤ ਦੇ ਵਿੱਚ ਧਰਤੀ ਦੇ ਉੱਪਰ ਵੱਡਾ ਵਡੇਰਾ ਦਿਸ ਰਿਹਾ ਹੈ, ਸੋ ਸੋ ਖਾਕੂ ਰਲਸੀ, ਉਹੀ ਉਹੀ ਮਹਾਰਾਜ ਕਹਿੰਦੇ ਇੱਕ ਦਿਨ ਮਿੱਟੀ ਦੇ ਵਿੱਚ ਮਿਲ ਜਾਵੇਗਾ, ਧੂੜ 'ਚ ਰਲ ਜਾਵੇਗਾ। ਕਹਿੰਦੇ, ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਵ ਨਿਧ ਦੇਸੀ। ਨਿਰਭਉ ਨਿਰੰਕਾਰ ਭਵ ਖੰਡਨ, ਉਹ ਅਕਾਲ ਪੁਰਖ ਵਾਹਿਗੁਰੂ ਡਰ ਭਉ ਤੋਂ ਰਹਿਤ ਹੈ। ਨਿਰੰਕਾਰ ਅਰਥਾਤ ਕਿ ਆਕਾਰ ਤੋਂ ਰਹਿਤ ਹੈ, ਨਿਰਗੁਣ ਬ੍ਰਹਮ। ਭਵ ਖੰਡਨ ਅਰਥਾਤ ਕਿ ਡਰ ਭੈ ਦਾ ਵਿਨਾਸ਼ ਕਰਨੇ ਵਾਲਾ ਹੈ। ਸਭ ਸੁਖ ਨਵ ਨਿਧ ਦੇਸੀ, ਉਹ ਦੁਨੀਆ ਦੇ ਸਾਰੇ ਸੁੱਖ ਤੇ ਨੌ ਖਜ਼ਾਨੇ ਬਖਸ਼ੇਗਾ। ਕਹਿੰਦੇ, ਹਰ ਜੀਉ ਤੇਰੀ ਦਾਤੀ ਰਾਜਾ, ਮਾਣਸ ਬਪੁੜਾ ਕਿਆ ਸਾਲਾਹੀ, ਕਿਆ ਤਿਸ ਕਾ ਮੁਹਤਾਜਾ। ਰਹਾਉ। ਹਰ ਜੀਉ ਤੇਰੀ ਦਾਤੀ ਰਾਜਾ, ਅਰਥਾਤ ਕਿ ਹਰੀ ਪਰਮੇਸ਼ਰ ਜੀਓ, ਤੁਹਾਡੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਨਾਲ ਹੀ ਅਸੀਂ ਰੱਜਣਾ ਕਰਦੇ ਹਾਂ। ਕਹਿੰਦੇ, ਮਾਣਸ ਬਪੁੜਾ ਕਿਆ ਸਾਲਾਹੀ, ਤੇ ਵਿਚਾਰੇ ਮਾਣਸ ਦੀ ਕੀ ਸਲੋਹਤਾ ਕਰਨੀ, ਬੰਦਿਆਂ ਦੀ ਕੀ ਵਡਿਆਈ ਕਰਨੀ। ਔਰ ਮਹਾਰਾਜ ਕਹਿੰਦੇ, ਕਿਆ ਤਿਸ ਕਾ ਮੁਹਤਾਜਾ, ਤੇ ਕੀ ਉਹਨਾਂ ਵਿਚਾਰਿਆਂ ਦੀ ਮੁਥਾਜੀ ਕਰਨੀ, ਕੀ ਉਹਨਾਂ ਦੀ ਮੁਹਸ਼ੰਦਗੀ ਮੰਨਣੀ, ਕੀ ਉਹਨਾਂ ਦੀ ਅਧੀਨਗੀ ਕਰਨੀ, ਤਾਬੇਦਾਰੀ ਕਰਨੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਜਿਨ ਹਰ ਧਿਆਇਆ ਸਭ ਕਿਛ ਤਿਸ ਕਾ, ਤਿਸ ਕੀ ਭੂਖ ਗਵਾਈ।
ਐਸਾ ਧਨ ਦੀਆ ਸੁਖ ਦਾਤੈ ਨਿਖੁੱਟ ਨ ਕਬਹੀ ਜਾਈ। ਜਿਨ ਹਰਿ ਧਿਆਇਆ ਸਭ ਕਿਛ ਤਿਸ ਕਾ। ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਹਰੀ ਪਰਮੇਸ਼ਰ ਜੀ ਨੂੰ ਧਿਆਉਣਾ ਕੀਤਾ ਹੈ, ਸਾਰਾ ਕੁਝ ਹੀ ਉਹਨਾਂ ਦਾ ਹੋ ਨਿਬੜਦਾ। ਮਹਾਰਾਜ ਕਹਿੰਦੇ, ਤਿਸ ਕੀ ਭੂਖ ਗਵਾਈ। ਤੇ ਕਰਤਾ ਪੁਰਖ ਜੀ ਨੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਅੰਦਰ ਦੀ ਭੁੱਖ ਗਵਾ ਦਿੱਤੀ। ਕਹਿੰਦੇ, ਐਸਾ ਧਨ ਦੀਆ ਸੁਖ ਦਾਤੈ ਨਿਖੁੱਟ ਨ ਕਬਹੀ ਜਾਈ। ਤੇ ਉਹ ਸੁੱਖਾਂ ਦੇ ਦਾਤੇ ਹਰੀ ਪਰਮੇਸ਼ਰ ਜੀ ਨੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਐਸਾ ਨਾਮ ਰੂਪੀ ਧਨ ਬਖਸ਼ਿਆ ਹੈ, ਜਿਹੜਾ ਮਹਾਰਾਜ ਕਹਿੰਦੇ ਨਿਖੁੱਟ ਨਾ ਕਬਹੀ ਜਾਈ, ਨਾ ਤੇ ਨਿਖੁੱਟਦਾ ਹੀ ਆ, ਮੁੱਕਦਾ ਹੀ ਆ, ਨਾ ਕਿਤੇ ਜਾਂਦਾ ਹੀ ਹੈ। ਕਹਿੰਦੇ ਆਨੰਦ ਭਇਆ ਸੁਖ ਸਹਿਜ ਸਮਾਣੇ, ਸਤਿਗੁਰ ਮੇਲ ਮਿਲਾਈ। ਆਨੰਦ ਭਇਆ ਸੁਖ ਸਹਿਜ ਸਮਾਣੇ, ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਆਨੰਦ ਅਵਸਥਾ ਦੀ ਪ੍ਰਾਪਤੀ ਹੋਈ ਅਤੇ ਉਹ ਸਹਿਜ ਸੁੱਖ ਦੇ ਵਿੱਚ ਸਮਾ ਗਏ, ਲੀਨ ਹੋ ਗਏ। ਸਤਿਗੁਰ ਮੇਲ ਮਿਲਾਈ, ਤੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ ਮੇਲ ਕੇ ਉਹਨਾਂ ਨੂੰ ਹਰੀ ਪਰਮੇਸ਼ਰ ਨੇ ਆਪਣੇ ਨਾਲ ਮਿਲਾ ਲਿਆ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਮਨ ਨਾਮ ਜਪ ਨਾਮ ਆਰਾਧ, ਅਨਦਿਨ ਨਾਮ ਵਖਾਣੀ। ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਣ ਜਮਾਣੀ। ਮਨ ਨਾਮ ਜਪ ਨਾਮ ਆਰਾਧ, ਅਰਥਾਤ ਕਿ ਹੁਣ ਅਸੀਂ ਮਨ ਕਰਕੇ ਹਰੀ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰਦੇ ਹਾਂ ਅਤੇ ਨਾਮ ਦੀ ਹੀ ਆਰਾਧਨਾ ਕਰਨੀ ਕਰਦੇ ਹਾਂ। ਔਰ ਮਹਾਰਾਜ ਕਹਿੰਦੇ, ਅਨਦਿਨ ਨਾਮ ਵਖਾਣੀ, ਅਰਥਾਤ ਕਿ ਰਾਤ ਦਿਨ ਹੁਣ ਅਸੀਂ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦਾ ਵਖਿਆਣ ਕਰਦੇ ਹਾਂ, ਵਰਣਨ ਕਰਦੇ ਹਾਂ। ਕਹਿੰਦੇ, ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਣ ਜਮਾਣੀ। ਤੇ ਸਾਧੂਆਂ ਸੰਤਾਂ ਦਾ ਉਪਦੇਸ਼ ਸੁਣ ਕੇ, ਉਹਨਾਂ ਦਾ ਹੁਕਮ ਸੁਣ ਕੇ, ਫੁਰਮਾਨ ਸੁਣ ਕੇ, ਸਭ ਚੂਕੀ ਕਾਣ ਜਮਾਣੀ, ਤੇ ਹੁਣ ਸਾਰੀ ਜਮਾਂ ਵਗੈਰਾ ਦੀ ਜਿਹੜੀ ਕਾਣ ਹੈ, ਮੁਸ਼ੰਦਗੀ ਜਿਹੜੀ ਚੁੱਕੀ ਗਈ ਸਾਡੇ ਮਨ ਤੋਂ। ਕਹਿੰਦੇ, ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਤੇ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਤੇ ਸਾਡਾ ਪ੍ਰਭੂ, ਸਾਡਾ ਮਾਲਕ, ਸਾਡਾ ਸੁਆਮੀ ਕਿਰਪਾਲੂ ਹੋਇਆ, ਮਿਹਰਬਾਨ ਹੋਇਆ, ਸੇ ਲਾਗੇ ਗੁਰ ਕੀ ਬਾਣੀ, ਉਹ ਗੁਰਮੁਖ ਗੁਰੂ ਪਿਆਰੇ ਹੀ ਭਾਈ ਗੁਰੂ ਮਹਾਰਾਜ ਜੀਆਂ ਦੀ ਬਾਣੀ ਵਾਲੇ ਬੰਨੇ ਲੱਗੇ ਹਨ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆ ਦਇਆਲਾ। ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ।
ਕੀਮਤ ਕੌਣ ਕਰੈ ਪ੍ਰਭ ਤੇਰੀ। ਹੇ ਪ੍ਰਭੂ ਪਰਮੇਸ਼ਰ ਜੀ, ਮਾਲਕ ਜੀ, ਸੁਆਮੀ ਜੀ, ਤੁਹਾਡੀ ਕੀਮਤ ਭਲਾ ਕੌਣ ਪਾ ਸਕਦਾ, ਤੁਹਾਡਾ ਮੁੱਲ ਭਲਾ ਕੌਣ ਪਾ ਸਕਦਾ ਹੈ? ਕਹਿੰਦੇ ਤੂੰ ਸਰਬ ਜੀਆ ਦਇਆਲਾ, ਤੂੰ ਸਾਰੇ ਜੀਵਾਂ ਦੇ ਪ੍ਰਤੀ ਦਿਆਲੂ ਕਿਰਪਾਲੂ ਹੈ, ਮਿਹਰਬਾਨ ਤਰਸਵਾਨ ਹੈ। ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਤੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡਾ ਕੀਤਾ ਹੀ ਸਾਰਾ ਕੁਝ ਵਰਤ ਰਿਹਾ ਜਗਤ ਦੇ ਵਿੱਚ। ਕਿਆ ਹਮ ਬਾਲ ਗੋਪਾਲਾ, ਤੇ ਹੇ ਸ੍ਰਿਸ਼ਟੀ ਨੂੰ ਪਾਲਣ ਵਾਲੇ ਗੋਪਾਲ ਜੀ, ਅਸੀਂ ਬਾਲਕ, ਅਸੀਂ ਤੁਹਾਡੇ ਬੱਚੇ ਵਿਚਾਰੇ ਕੀ ਚੀਜ਼ ਹਾਂ ਪਾਤਸ਼ਾਹ ਜੀ। ਕਹਿੰਦੇ, ਰਾਖ ਲੇਹੁ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ। ਰਾਖ ਲੇਹੁ ਨਾਨਕ ਜਨ ਤੁਮਰਾ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਨੂੰ ਰੱਖ ਲਓ, ਸਾਨੂੰ ਬਚਾ ਲਓ, ਅਸੀਂ ਤੁਹਾਡੇ ਜਨ ਹਾਂ, ਤੁਹਾਡੇ ਦਾਸ ਹਾਂ, ਸੇਵਕ ਹਾਂ। ਕਿਵੇਂ ਰੱਖਣਾ ਕਰੋ? ਕਹਿੰਦੇ, ਜਿਉ ਪਿਤਾ ਪੂਤ ਕਿਰਪਾਲਾ, ਤੇ ਜਿਵੇਂ ਪਿਤਾ ਪੁੱਤਰਾਂ ਦੇ ਉੱਤੇ ਕਿਰਪਾਲੂ ਹੋ ਕੇ ਉਹਨਾਂ ਨੂੰ ਰੱਖਣਾ ਕਰਦਾ ਹੈ, ਜਾਂ ਫਿਰ ਹੇ ਦਿਆਲੂ ਕਿਰਪਾਲੂ ਪਰਮੇਸ਼ਰ ਜੀ, ਜਿਵੇਂ ਪਿਤਾ ਆਪਣੇ ਪੁੱਤਰਾਂ ਨੂੰ ਰੱਖਣਾ ਕਰਦਾ ਹੈ, ਉਵੇਂ ਸਾਨੂੰ ਰੱਖਣਾ ਕਰੋ ਜੀ। ਸੋ ਆਪਣੇ ਅਗਲੇ ਬਚਨ 'ਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਘਰ ਪਹਿਲਾ ਚੌਤੁਕੇ। ਗੁਰ ਗੋਬਿੰਦ ਸਲਾਹੀਐ ਭਾਈ, ਮਨ ਤਨ ਹਿਰਦੈ ਧਾਰ। ਸਾਚਾ ਸਾਹਿਬ ਮਨ ਵਸੈ ਭਾਈ, ਏਹਾ ਕਰਨੀ ਸਾਰ। ਗੁਰ ਗੋਬਿੰਦ ਸਲਾਹੀਐ ਭਾਈ, ਅਰਥਾਤ ਕਿ ਹੇ ਭਾਈ ਜਨੋ, ਗੁਰਮੁਖੋ, ਗੁਰੂ ਪਿਆਰਿਓ, ਗੋਬਿੰਦ ਗੁਰੂ ਦੀ ਅਰਥਾਤ ਗੁਰ ਪਰਮੇਸ਼ਰ ਜੀ ਦੀ ਸਲੋਹਤਾ ਕਰਨੀ ਕਰੀਏ, ਵਡਿਆਈ ਕਰਨੀ ਕਰੀਏ। ਕਿਵੇਂ? ਮਨ ਤਨ ਹਿਰਦੈ ਧਾਰ। ਮਨ ਦੇ ਵਿੱਚ, ਤਨ ਦੇ ਵਿੱਚ ਤੇ ਹਿਰਦੇ ਦੇ ਵਿੱਚ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਨੂੰ ਅਥਵਾ ਨਾਮ ਨੂੰ ਧਾਰਨ ਕਰਕੇ ਗੋਬਿੰਦ ਗੁਰੂ ਦੀ ਸਲੋਹਤਾ ਕਰਨੀ ਕਰੀਏ। ਕਹਿੰਦੇ, ਸਾਚਾ ਸਾਹਿਬ ਮਨ ਵਸੈ ਭਾਈ, ਏਹਾ ਕਰਨੀ ਸਾਰ। ਸਾਚਾ ਸਾਹਿਬ ਮਨ ਵਸੈ ਭਾਈ, ਏਹਾ ਕਰਨੀ ਸਾਰ, ਅਰਥਾਤ ਕਿ ਹੇ ਭਾਈ ਜਨੋ, ਗੁਰਮੁਖੋ, ਗੁਰੂ ਪਿਆਰਿਓ, ਜਗਤ ਦੇ ਵਿੱਚ ਕੇਵਲ ਤੇ ਕੇਵਲ ਇਹੀ ਕਰਨੀ ਸਾਰ, ਭਾਵ ਕਿ ਸ੍ਰੇਸ਼ਟ ਹੈ, ਉੱਤਮ ਹੈ, ਵਧੀਆ ਹੈ। ਕਿਹੜੀ? ਕਿ ਸੱਚੇ ਸਾਹਿਬ ਦਾ ਜਿਹੜਾ ਨਾਮ ਹੈ ਨਾ, ਮਨ ਦੇ ਵਿੱਚ ਵਸ ਜਾਵੇ, ਹਰੀ ਪਰਮੇਸ਼ਰ ਦੇ ਚਰਨ ਸਾਡੇ ਮਨ ਦੇ ਵਿੱਚ ਵਸ ਜਾਣ, ਸੱਚਾ ਮਾਲਕ ਸਾਡੇ ਮਨ ਦੇ ਵਿੱਚ ਵਸ ਜਾਵੇ, ਇਹੀ ਕਰਨੀ ਉੱਤਮ ਹੈ ਭਾਈ। ਕਹਿੰਦੇ, ਜਿਤ ਤਨ ਨਾਮ ਨ ਊਪਜੈ ਭਾਈ, ਸੇ ਤਨ ਹੋਏ ਛਾਰ।
ਤੇ ਜਿਹੜੇ ਤਨ ਦੇ ਵਿੱਚ, ਜਿਹੜੇ ਸਰੀਰ ਦੇ ਵਿੱਚ, ਵਜੂਦ ਦੇ ਵਿੱਚ ਹਰੀ ਪਰਮੇਸ਼ਰ ਦਾ ਨਾਮ ਉਪਜਦਾ ਨਹੀਂ, ਉਤਪੰਨ ਨਹੀਂ ਹੁੰਦਾ ਹੈ ਭਾਈ ਜਨੋ, ਸੇ ਤਨ ਹੋਏ ਛਾਰ, ਉਹ ਤਨ, ਉਹ ਸਰੀਰ ਸੁਆਹ ਹੋ ਜਾਂਦੇ ਨੇ, ਖੇਹ ਹੋ ਜਾਂਦੇ ਨੇ, ਘੱਟਾ ਹੋ ਜਾਂਦੇ ਨੇ, ਧੂੜ ਹੋ ਜਾਂਦੇ ਨੇ। ਕਹਿੰਦੇ ਸਾਧ ਸੰਗਤ ਕਉ ਵਾਰਿਆ ਭਾਈ, ਜਿਨ ਏਕੰਕਾਰ ਆਧਾਰ। ਤੇ ਅਸੀਂ ਉਹਨਾਂ ਸਾਧੂਆਂ ਦੀ ਸੰਗਤ ਤੋਂ ਵਾਰਨੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਸਦਕੇ ਕੁਰਬਾਨ ਜਾਂਦੇ ਹਾਂ। ਹੇ ਭਾਈ ਜਨੋ, ਕਿਹੜੇ ਸਾਧੂਆਂ ਦੀ ਸੰਗਤ ਤੋਂ? ਜਿਨ ਏਕੰਕਾਰ ਆਧਾਰ, ਜਿਨ੍ਹਾਂ ਨੇ ਅਦਵੈਤ ਬ੍ਰਹਮ ਨੂੰ ਆਪਣਾ ਆਧਾਰ ਬਣਾਇਆ, ਓਟ ਆਸਰਾ ਬਣਾਇਆ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੋਈ ਸੱਚ ਆਰਾਧਣਾ ਭਾਈ, ਜਿਸ ਤੇ ਸਭ ਕਿਛ ਹੋਏ। ਗੁਰ ਪੂਰਾ ਜਣਾਇਆ ਭਾਈ, ਤਿਸ ਬਿਨ ਅਵਰ ਨ ਕੋਏ। ਰਹਾਉ। ਸੋਈ ਸੱਚ ਆਰਾਧਣਾ ਭਾਈ, ਹੇ ਭਾਈ ਜਨੋ, ਗੁਰਮੁਖੋ, ਗੁਰੂ ਪਿਆਰਿਓ, ਕੇਵਲ ਤੇ ਕੇਵਲ ਉਸੇ ਸਤ ਸਰੂਪ ਪਰਮੇਸ਼ਰ ਦੀ ਆਰਾਧਨਾ ਕਰਨੀ ਹੈ। ਕਿਹੜੇ ਸਤ ਸਰੂਪ ਪਰਮੇਸ਼ਰ ਦੀ? ਕਹਿੰਦੇ ਜਿਸ ਤੇ ਸਭ ਕਿਛ ਹੋਏ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਸਾਰਾ ਕੁਝ ਹੋਇਆ ਹੈ, ਸਾਰਾ ਜਗਤ ਵਗੈਰਾ ਬਣਿਆ ਹੈ। ਕਹਿੰਦੇ ਗੁਰ ਪੂਰਾ ਜਣਾਇਆ ਭਾਈ, ਤਿਸ ਬਿਨ ਅਵਰ ਨਾ ਕੋਏ। ਰਹਾਉ। ਪੂਰੇ ਪਰਮੇਸ਼ਰ ਨੇ ਗੁਰੂ ਮਹਾਰਾਜ ਜੀਆਂ ਦੇ ਸਦਕਾ ਆਪਣਾ ਆਪ ਜਣਾਉਣਾ ਕੀਤਾ ਹੈ ਭਾਈ ਜਨੋ। ਕਹਿੰਦੇ ਤਿਸ ਬਿਨ ਅਵਰ ਨਾ ਕੋਏ, ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਿਨਾਂ, ਗੁਰ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਹੈ ਵੀ ਨਹੀਂ। ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਨਾਮ ਵਿਹੂਣੇ ਪਚ ਮੋਏ ਭਾਈ, ਗਣਤ ਨਾ ਜਾਏ ਗਣੀ। ਵਿਣ ਸੱਚ ਸੋਚ ਨ ਪਾਈਆ ਭਾਈ, ਸਾਚਾ ਅਗਮ ਧਣੀ। ਨਾਮ ਵਿਹੂਣੇ ਪਚ ਮੋਏ ਭਾਈ, ਅਰਥਾਤ ਕਿ ਭਾਈ ਜਨੋ, ਗੁਰਮੁਖੋ, ਗੁਰੂ ਪਿਆਰਿਓ, ਜਿਹੜੇ ਨਾਮ ਤੋਂ ਵਿਹੂਣੇ ਨੇ, ਵਿਰਵੇ ਵਾਂਝੇ ਊਣੇ ਜਾਂ ਸੱਖਣੇ ਨੇ, ਖਾਲੀ ਨੇ ਜਿਹੜੇ, ਉਹ ਮਨਮੁਖ ਪਚ ਮੋਏ ਅਰਥਾਤ ਕਿ ਗਲ ਸੜ ਕੇ ਮਰ ਗਏ। ਹੇ ਭਾਈ ਜਨੋ, ਕਹਿੰਦੇ ਗਣਤ ਨਾ ਜਾਏ ਗਣੀ। ਕਿੰਨੇ ਕੁ ਗਲ ਸੜ ਕੇ ਮਰ ਗਏ? ਮਹਾਰਾਜ ਕਹਿੰਦੇ ਗਿਣਤੀ ਗਿਣੀ ਨਹੀਂ ਜਾ ਸਕਦੀ। ਕਹਿੰਦੇ ਵਿਣ ਸੱਚ ਸੋਚ ਨ ਪਾਈਆ ਭਾਈ, ਸਾਚਾ ਅਗਮ ਧਣੀ। ਵਿਣ ਸੱਚ ਸੋਚ ਨ ਪਾਈਆ ਭਾਈ, ਸਤ ਸਰੂਪ ਪਰਮੇਸ਼ਰ ਤੋਂ ਬਿਨਾਂ ਜਾਂ ਸੱਚੇ ਨਾਮ ਤੋਂ ਬਿਨਾਂ ਜਾਂ ਫਿਰ ਸੱਚ ਦੀ ਧਾਰਨਾ ਤੋਂ ਬਿਨਾਂ ਮਹਾਰਾਜ ਕਹਿੰਦੇ ਸੁੱਚਮ ਜਾਂ ਨਿਰੀ ਸਰੀਰਕ ਪਵਿੱਤਰਤਾ ਪਾਈ ਨਹੀਂ ਜਾ ਸਕਦੀ ਹੈ ਭਾਈ ਜਨੋ। ਸਾਚਾ ਅਗਮ ਧਣੀ, ਉਹ ਸੱਚਾ ਪਰਮੇਸ਼ਰ ਜਿਹੜਾ ਅਗਮ ਅਰਥਾਤ ਮਨ ਬੁੱਧੀ ਕਰਕੇ ਅਪਹੁੰਚ ਹੈ, ਉਹ ਧਣੀ ਅਰਥਾਤ ਮਾਲਕ। ਕਹਿੰਦੇ ਆਵਣ ਜਾਣ ਨਾ ਚੁੱਕਈ ਭਾਈ, ਝੂਠੀ ਦੁਨੀ ਮਣੀ।
ਤੇ ਉਹਨਾਂ ਮਨਮੁਖਾਂ ਦਾ ਆਉਣਾ ਜਾਣਾ ਅਥਵਾ ਜੰਮਣਾ ਮਰਨਾ ਚੁੱਕਿਆ ਨਹੀਂ ਜਾਂਦਾ ਹੈ ਭਾਈ ਜਨੋ, 84 ਕੱਟੀ ਨਹੀਂ ਜਾਂਦੇ। ਝੂਠੀ ਦੁਨੀ ਮਣੀ, ਤੇ ਆਹ ਜਿਹੜਾ ਦੁਨੀਆ ਦਾ ਮਾਣ ਹੈ ਨਾ, ਮਹਾਰਾਜ ਕਹਿੰਦੇ ਝੂਠਾ ਹੈ ਭਾਈ। ਮਾਣ ਕਰਨਾ ਤੇ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਤੇ ਕਰਨਾ ਕਰੋ। ਕਹਿੰਦੇ ਗੁਰਮੁਖ ਕੋਟ ਉਧਾਰਦਾ ਭਾਈ, ਦੇ ਨਾਵੈ ਏਕ ਕਣੀ। ਗੁਰਮੁਖ ਕੋਟ ਉਧਾਰਦਾ ਭਾਈ, ਗੁਰੂ ਮਹਾਰਾਜ ਜੀਆਂ ਦੇ ਸਦਕਾ ਕਰੋੜਾਂ ਹੀ ਗੁਰਮੁਖਾਂ ਦਾ ਉਧਾਰ ਕਰਦਾ ਹੈ। ਹੇ ਭਾਈ ਜਨੋ, ਉਹ ਅਕਾਲ ਪੁਰਖ ਵਾਹਿਗੁਰੂ ਕਿਵੇਂ ਉਧਾਰ ਕਰਦਾ? ਦੇ ਨਾਵੈ ਏਕ ਕਣੀ, ਆਪਣੇ ਨਾਮ ਦਾ ਇੱਕ ਕਿਣਕਾ ਬਖਸ਼ ਕੇ। ਜਿਵੇਂ ਮਹਾਰਾਜ ਕਹਿੰਦੇ, ਕਿਨਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਆਪਣੇ ਨਾਮ ਦਾ ਇੱਕ ਕਿਣਕਾ ਬਖਸ਼ ਕੇ ਉਹ ਕਰੋੜਾਂ ਹੀ ਗੁਰਮੁਖਾਂ ਦਾ ਉਧਾਰ ਕਰ ਦਿੰਦਾ ਹੈ। ਹੇ ਭਾਈ ਜਨੋ, ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਿਮਰਿਤ ਸਾਸਤ ਸੋਧਿਆ ਭਾਈ, ਵਿਣ ਸਤਿਗੁਰ ਭਰਮ ਨਾ ਜਾਏ। ਅਨਿਕ ਕਰਮ ਕਰ ਥਾਕਿਆ ਭਾਈ, ਫਿਰ ਫਿਰ ਬੰਧਨ ਪਾਏ। ਸਿਮਰਿਤ ਸਾਸਤ ਸੋਧਿਆ ਭਾਈ, ਅਰਥਾਤ ਕਿ ਹੇ ਭਾਈ ਜਨੋ, ਗੁਰਮੁਖੋ, ਗੁਰੂ ਪਿਆਰਿਓ, ਅਸੀਂ ਸਾਰੇ ਸਨਾਤਨੀ ਧਰਮ ਗ੍ਰੰਥਾਂ ਜਿਵੇਂ ਸਿਮਰਤੀਆਂ ਤੇ ਸ਼ਾਸਤਰਾਂ ਵਗੈਰਾ ਨੂੰ ਸੋਧ ਕੇ, ਭਾਵ ਕੇ ਵਿਚਾਰ ਕੇ, ਘੋਖ ਕੇ ਦੇਖਿਆ ਹੈ। ਸਾਰੇ ਇੱਕੋ ਗੱਲ ਹੀ ਕਹਿੰਦੇ ਨੇ, ਵਿਣ ਸਤਿਗੁਰ ਭਰਮ ਨਾ ਜਾਏ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਡਿੱਗਣ ਤੋਂ ਬਗੈਰ ਅੰਦਰ ਦਾ ਭਰਮ ਭੁਲੇਖਾ ਜਾਂਦਾ ਨਹੀਂ। ਕਹਿੰਦੇ, ਅਨਿਕ ਕਰਮ ਕਰ ਥਾਕਿਆ ਭਾਈ, ਫਿਰ ਫਿਰ ਬੰਧਨ ਪਾਏ। ਤੇ ਕਰਮੀ ਕਾਂਡੀ ਪੁਰਸ਼ ਅਨੇਕਾਂ ਹੀ ਕਰਮ ਕਾਂਡ ਕਰ ਕਰਕੇ ਥੱਕ ਗਿਆ ਹੈ ਭਾਈ ਜਨੋ। ਸਗੋਂ ਮਹਾਰਾਜ ਕਹਿੰਦੇ, ਇਸ ਦੇ ਨਤੀਜੇ ਵਜੋਂ ਫਿਰ ਫਿਰ ਬੰਧਨ ਪਾਏ, ਉਹਨੂੰ ਦੁਬਾਰਾ ਦੁਬਾਰਾ ਬੰਧਨਾਂ ਦੇ ਵਿੱਚ ਪਾਇਆ ਗਿਆ। ਕਹਿੰਦੇ, ਚਾਰੇ ਕੁੰਡਾਂ ਸੋਧੀਆਂ ਭਾਈ, ਵਿਣ ਸਤਿਗੁਰ ਨਾਹੀ ਜਾਏ। ਵਡਭਾਗੀ ਗੁਰ ਪਾਇਆ ਭਾਈ, ਹਰ ਹਰ ਨਾਮ ਧਿਆਏ। ਚਾਰੇ ਕੁੰਡਾਂ ਸੋਧੀਆਂ ਭਾਈ, ਚਾਰੇ ਤਰਫਾਂ ਚਾਰੇ ਦਿਸ਼ਾਵਾਂ ਸੋਧ ਕੇ ਘੋਖ ਕੇ ਵੇਖ ਲੀਆਂ ਹੈ ਭਾਈ ਜਨੋ। ਔਰ ਕੀ ਪਤਾ ਲੱਗਾ? ਕਹਿੰਦੇ, ਬਿਨ ਸਤਿਗੁਰ ਨਾਹੀ ਜਾਏ, ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਤੋਂ ਬਿਨਾਂ ਕੋਈ ਥਾਂ ਨਹੀਂ ਜਿੱਥੇ ਸਾਨੂੰ ਢੋਈ ਮਿਲੇ। ਮਹਾਰਾਜ ਕਹਿੰਦੇ, ਵਡਭਾਗੀ ਗੁਰ ਪਾਇਆ ਭਾਈ, ਹਰ ਹਰ ਨਾਮ ਧਿਆਏ। ਤੇ ਵੱਡਿਆਂ ਭਾਗਾਂ ਵਾਲਿਆਂ ਨੇ ਗੁਰੂ ਮਹਾਰਾਜ ਜੀਆਂ ਨੂੰ ਪਾਉਣਾ ਕੀਤਾ ਹੈ ਭਾਈ ਜਨੋ। ਔਰ ਹਰ ਹਰ ਨਾਮ ਧਿਆਇਓ, ਹਰੀ ਹਰੀ ਦੇ ਨਾਮ ਨੂੰ ਧਿਆਉਣਾ ਕਰਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੱਚ ਸਦਾ ਹੈ ਨਿਰਮਲਾ ਭਾਈ, ਨਿਰਮਲ ਸਾਚੇ ਸੋਏ। ਨਦਰ ਕਰੇ ਜਿਸ ਆਪਣੀ ਭਾਈ, ਤਿਸ ਪ੍ਰਾਪਤ ਹੋਏ।
ਸੱਚ ਸਦਾ ਹੈ ਨਿਰਮਲਾ ਭਾਈ, ਉਹ ਸਤ ਸਰੂਪ ਪਰਮੇਸ਼ਰ ਅਥਵਾ ਉਸ ਦਾ ਨਾਮ ਸਦਾ ਹੀ ਨਿਰਮਲ ਹੈ, ਪਵਿੱਤਰ ਹੈ। ਭਾਈ ਜਨੋ, ਨਿਰਮਲ ਸਾਚੇ ਸੋਏ। ਤੇ ਮਹਾਰਾਜ ਕਹਿੰਦੇ ਉਹ ਗੁਰਮੁਖ ਗੁਰੂ ਪਿਆਰੇ ਵੀ ਸੱਚੇ ਹਨ, ਉਹ ਵੀ ਨਿਰਮਲ ਹਨ ਜਿਹੜੇ ਸੱਚੇ ਹਨ, ਜਿਨ੍ਹਾਂ ਨੇ ਸਤ ਸਰੂਪ ਪਰਮੇਸ਼ਰ ਜੀ ਨੂੰ ਜਪਣਾ ਕੀਤਾ ਹੈ। ਕਹਿੰਦੇ ਨਦਰ ਕਰੇ ਜਿਸ ਆਪਣੀ ਭਾਈ ਤਿਸ ਪ੍ਰਾਪਤ ਹੋਏ। ਨਦਰ ਕਰੇ ਜਿਸ ਆਪਣੀ ਭਾਈ, ਉਹ ਅਕਾਲ ਪੁਰਖ ਵਾਹਿਗੁਰੂ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਤੇ ਆਪਣੀ ਨਦਰ ਭਾਵ ਕਿ ਕਿਰਪਾ ਦ੍ਰਿਸ਼ਟੀ ਕਰਦਾ ਹੈ ਭਾਈ ਜਨੋ, ਤਿਸ ਪ੍ਰਾਪਤ ਹੋਏ, ਉਹ ਪਾਤਸ਼ਾਹ ਉਹਨੂੰ ਪ੍ਰਾਪਤ ਹੋ ਜਾਂਦਾ ਹੈ। ਕਹਿੰਦੇ ਕੋਟ ਮਧੇ ਜਨ ਪਾਈਆ ਭਾਈ ਬਿਰਲਾ ਕੋਈ ਕੋਏ। ਨਾਨਕ ਰਤਾ ਸਚ ਨਾਮ ਭਾਈ ਸੁਣ ਮਨ ਤਨ ਨਿਰਮਲ ਹੋਏ। ਕੋਟ ਮਧੇ ਜਨ ਪਾਈਆ ਭਾਈ, ਤੇ ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਹੀ ਜਨ ਅਥਵਾ ਦਾਸ ਭਾਵ ਕਿ ਗੁਰਮੁਖ ਗੁਰੂ ਪਿਆਰਾ ਹਰੀ ਪਰਮੇਸ਼ਰ ਜੀ ਨੂੰ ਪਾਉਣਾ ਕਰਦਾ ਹੈ। ਭਾਈ ਜਨੋ, ਵਿਰਲਾ ਕੋਈ ਕੋਏ, ਵਿਰਲਾ ਵਿਰਲਾ ਹੀ ਆ ਮਹਾਰਾਜ ਕਹਿੰਦੇ ਟਾਵਾਂ ਟਾਵਾਂ ਹੀ ਆ, ਕੋਈ ਕੋਈ ਹੈ ਜਿਹੜਾ ਗੁਰਮੁਖ ਗੁਰੂ ਪਿਆਰਾ ਹਰੀ ਪਰਮੇਸ਼ਰ ਨੂੰ ਪਾਉਣਾ ਕਰਦਾ ਹੈ। ਕਹਿੰਦੇ ਨਾਨਕ ਰਤਾ ਸਚ ਨਾਮ ਭਾਈ ਸੁਣ ਮਨ ਤਨ ਨਿਰਮਲ ਸੋਏ। ਨਾਨਕ ਰਤਾ ਸਚ ਨਾਮ ਭਾਈ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਜਿਹੜਾ ਗੁਰਮੁਖ ਗੁਰੂ ਪਿਆਰੇ ਸੱਚੇ ਪਰਮੇਸ਼ਰ ਦੇ ਸੱਚੇ ਨਾਮ ਦੇ ਵਿੱਚ ਰੰਗੇ ਗਏ ਹੈ ਭਾਈ ਜਨੋ, ਸੁਣ ਮਨ ਤਨ ਨਿਰਮਲ ਹੋਏ, ਤੇ ਉਹਨਾਂ ਦੇ ਮੁਖਾਰਬਿੰਦ ਤੋਂ ਹਰੀ ਪਰਮੇਸ਼ਰ ਦੇ ਨਾਮ ਨੂੰ ਸੁਣ ਕੇ ਸਾਡਾ ਮਨ ਅਥਵਾ ਤਨ ਨਿਰਮਲ ਹੋ ਜਾਂਦਾ ਹੈ, ਪਾਕ ਪਵਿੱਤਰ ਹੋ ਜਾਂਦਾ ਹੈ, ਸਾਫ਼ ਸਵੱਛ ਹੋ ਜਾਂਦਾ ਹੈ। ਕਹਿੰਦੇ ਕੋਟ ਮਧੇ ਜਨ ਪਾਈਆ ਭਾਈ ਵਿਰਲਾ ਕੋਈ ਕੋਏ। ਨਾਨਕ ਰਤਾ ਸਚ ਨਾਮ ਭਾਈ ਸੁਣ ਮਨ ਤਨ ਨਿਰਮਲ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।